14 ਤਰੀਕ ਨੂੰ ਅਸੀਂ ਇੱਕ ਪਾਰਟੀ ਦਾ ਐਲਾਨ ਕੀਤਾ ਸੀ, ਜਿਸ ਦਾ ਨਾਂ ਸੀ ਅਕਾਲੀ ਦਲ ਵਾਰਸ ਪੰਜਾਬ ਦੇ। ਤੇ ਉਹਦਾ ਵਿਸਥਾਰ ਕਰਨ ਵਾਸਤੇ ਅਸੀਂ ਜ਼ਿਲ੍ਹੇ ਵਾਈਜ਼ ਕਮੇਟੀਆਂ ਦਾ ਗਠਨ ਕਰ ਰਹੇ ਹਾਂ। ਜ਼ਿਲ੍ਹੇ ਤੋਂ ਬਲਾਕ ਦਾ, ਬਲਾਕ ਤੋਂ ਸਰਕਲ ਦਾ, ਸਰਕਲ ਤੋਂ ਪਿੰਡ ਤੱਕ ਅਸੀਂ ਪਹੁੰਚ ਰਹੇ ਹਾਂ। ਉਹਦੇ ਵਾਸਤੇ ਅੱਜ ਅਸੀਂ ਇਸ ਪਾਕ ਪਵਿੱਤਰ ਧਰਤੀ ਤੇ ਫਤਿਹਗੜ੍ਹ ਸਾਹਿਬ ਵਿਖੇ ਪੰਜ ਸਿੰਘਾਂ ਨੂੰ ਜਿਹੜਾ ਕਿ ਇਹ ਸੇਵਾ ਸੌਂਪੀ ਗਈ ਆ ਤੇ ਉਹਨਾਂ ਦੇ ਨਾਲ ਇੱਕ ਮੁੱਖ ਸੇਵਾਦਾਰ ਜਿਹੜਾ ਉਹ ਸਾਰਿਆਂ ਨੂੰ ਤਾਲਮੇਲ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਚੱਲੂਗਾ। ਤੇ ਉਹ ਇਹ ਛੇ ਸਿੰਘਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਤੇ ਇਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਤਨ ਮਨ ਧਨ ਨਾਲ ਦਿਨ ਰਾਤ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਕੰਮ ਕਰਕੇ ਜੋ ਸਾਡਾ ਮਿਸ਼ਨ ਹੈ ਉਹਨੂੰ ਪੂਰਾ ਕਰਨਗੇ। ਬਾਕੀ ਅਸੀਂ ਸੰਗਤਾਂ ਦੇ ਚਰਨਾਂ 'ਚ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਨਾਲ ਸਹਿਯੋਗ ਕਰਕੇ ਇਸ ਜ਼ਿਲ੍ਹੇ 'ਚ ਵੱਧ ਤੋਂ ਵੱਧ ਭਰਤੀ ਹੋ ਤੇ ਜੋ ਸਾਡਾ ਏਜੰਡਾ ਵਾ ਪੰਥ ਬਚਾਓ ਪੰਜਾਬ ਬਚਾਓ, ਉਹਨੂੰ ਅਸਾਂ ਸਾਰੇ ਜਣੇ ਸਾਕਾਰ ਕਰ ਸਕੀਏ। ਅਗਲੇ ਇਸ ਜ਼ਿਲ੍ਹੇ 'ਚ ਤੇ ਹੁਣ ਇਹ ਕਮੇਟੀ ਜਿਹੜੀ ਆਪਾਂ ਅਨਾਉਂਸ ਕੀਤੀ ਆ, ਇਹ ਜ਼ਿਲ੍ਹੇ ਨੂੰ ਇਹ ਸੰਭਾਲੂਗੀ। ਇਹਨਾਂ ਅੱਗੇ ਬਲਾਕ ਤੇ ਪੰਜ ਪੰਜ ਮੈਂਬਰ ਨਿਯੁਕਤ ਕਰਨਗੇ, ਫਿਰ ਉਹ ਅੱਗੇ ਪਿੰਡਾਂ ਤੱਕ ਉਹਦੀ ਪਹੁੰਚ ਕਰਨਗੇ। ਇਹ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੈ ਸਾਰਿਆਂ ਦੀ। ਤੇ ਉਹ ਤੋਂ ਬਾਅਦ 'ਚ ਅਸੀਂ ਅੱਜ ਸ਼ਾਇਦ ਲੁਧਿਆਣੇ ਵੀ ਇਸ ਕਮੇਟੀ ਦਾ ਅਨਾਉਂਸ ਕਰਨ ਜਾ ਰਹੇ ਹਾਂ।
ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਇਆ ਜੀ,
ਇਹ ਵਿਚਾਰ ਹੈ ਜੀ, ਇਹ ਮੇਰਾ ਖਿਆਲ ਹੈ ਕਿ ਬਹੁਤ ਇੱਕ ਨਿੰਦਣਯੋਗ ਹਰਕਤ ਹੈ ਕਿ ਜਥੇਦਾਰਾਂ ਸਾਹਿਬ ਨੂੰ ਇਸ ਤਰੀਕੇ ਨਾਲ ਵੀ ਬੇਇੱਜ਼ਤ ਕਰਕੇ ਇਸ ਤਰ੍ਹਾਂ ਕੱਢਣਾ। ਮੇਰਾ ਖਿਆਲ ਹੈ ਕਿ ਜੋ ਵੀ ਉਹਨਾਂ ਤੇ ਇਲਜ਼ਾਮ ਸੀਗੇ, ਇਹਨਾਂ ਨੇ ਇਹੋ ਹੀ ਲਾਉਣ ਵਾਲੇ ਸੀਗੇ ਤੇ ਇਹ ਉਦੋਂ ਵਿਚਾਰ ਕੀਤੀ ਜਾਣੀ ਚਾਹੀਦੀ ਸੀ। ਜੇ ਉਹਨਾਂ ਤੇ ਕੋਈ ਇਹੋ ਜਿਹਾ ਇਲਜ਼ਾਮ ਸੀ ਤੇ ਉਹਨਾਂ ਨੂੰ ਇੰਨਾ ਟਾਈਮ ਇਸ ਗੱਦੀ ਤੇ ਕਿਉਂ ਬਿਠਾ ਕੇ ਰੱਖਿਆ ਗਿਆ? ਤੇ ਦੂਸਰਾ, ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਕਿ ਇਹ ਬਹੁਤ ਗਲਤ ਹੋਇਆ, ਨਹੀਂ ਸੀ ਇਸ ਤਰੀਕੇ ਨਾਲ ਨਹੀਂ ਸੀ ਹੋਣਾ ਚਾਹੀਦਾ। ਤੇ ਇਹ ਇੱਕ ਪਰਿਵਾਰ ਜੋ ਆਪਣੀ ਮਨਮਾਨੀ ਕਰ ਰਿਹਾ ਤੇ ਇਹਦੀ ਵਜ੍ਹਾ ਨਾਲ ਅਕਾਲੀ ਦਲ ਦਾ ਅੱਗੇ ਵੀ ਬਹੁਤ ਨੁਕਸਾਨ ਹੋਇਆ ਤੇ ਇਹੋ ਜਿਹੀਆਂ ਮਨਮਾਨੀਆਂ ਨਾਲ ਹੀ ਇਹ ਆਉਣ ਵਾਲੇ ਸਮੇਂ 'ਚ ਪਾਰਟੀ ਪੂਰੀ ਖਤਮ ਹੋ ਗਈ ਹੈ। ਇਹ ਜਿਹੜਾ ਜਥੇਦਾਰਾਂ ਦੀ ਨਿਯੁਕਤੀ ਦਾ ਤੇ ਮੁਕਤੀ, ਸਮਾਂ ਮੁਕਤੀ ਦਾ ਜਿਹੜਾ ਸਿਸਟਮ ਆ, ਉਹਨੂੰ ਇੱਕ ਸਮੇਂਬੱਧ ਜਾਂ ਕੁਝ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ। ਉਹਦੇ ਨਿਯਮ ਬਣਾਏ ਜਾਣੇ ਚਾਹੀਦੇ ਆ ਕਿ ਉਹਨਾਂ ਨੂੰ ਨਿਯੁਕਤੀ ਕਰਨ ਵਾਸਤੇ ਕੀ ਕੀ ਉਹਨਾਂ ਦੀਆਂ ਸ਼ਰਤਾਂ ਹੋਣੀਆਂ ਚਾਹੀਦੀਆਂ, ਉਹਨਾਂ ਦੇ ਕਿੰਨਾ ਨਿਯੁਕਤੀ ਦਾ ਪੀਰੀਅਡ ਕਿੰਨਾ ਸਮਾਂ ਹੋਣਾ ਚਾਹੀਦਾ ਵਾ, ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸ਼ਰਤਾਂ ਸਾਰੀਆਂ ਤੈਅ ਹੋਣ, ਉਹਦੇ ਤਹਿਤ ਹੀ ਕੰਮ ਕਰੇ, ਨਾ ਕਿ ਕਿਸੇ ਦੀ ਮਰਜ਼ੀ ਅਨੁਸਾਰ ਉਹਨਾਂ ਨੂੰ ਲਗਾਇਆ ਜਾ ਸਕੇ ਤੇ ਨਾ ਉਹਨਾਂ ਨੂੰ ਹਟਾਇਆ ਜਾ ਸਕੇ। ਨਹੀਂ, ਅਸੀਂ ਤਾਂ ਕਹਿੰਦੇ ਹਾਂ ਕਿ ਸਾਰੀਆਂ ਧਿਰਾਂ ਨਾਲ ਜਿਹੜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹੈ, ਉਹਨਾਂ ਧਾਰਮਿਕ ਸ਼ਖਸੀਅਤ ਵੀ, ਉਹਨਾਂ ਦਾ ਧਾਰਮਿਕ ਗਿਆਨ ਵੀ ਉਹਨਾਂ ਕੋਲ ਕਾਫੀ ਆ। ਇਸ ਕਰਕੇ ਉਹਨਾਂ ਨੂੰ ਵੀ ਅੱਗੇ ਹੋ ਕੇ ਵਿਚਰਨਾ ਚਾਹੀਦਾ ਹੈ ਸਮਾਜ ਨੂੰ ਜਾਗਰੂਕ ਕਰਨ ਵਾਸਤੇ। ਧਰਮ ਪ੍ਰਚਾਰ ਦੀ ਬਹੁਤ ਵੱਡੀ ਲੋੜ ਹੈ ਸਾਡੇ ਪੰਜਾਬ 'ਚ। ਸਾਡੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੋਈ ਪਈ ਹੈ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਹੰਭਲਾ ਮਾਰਨਾ ਚਾਹੀਦਾ ਤੇ ਉਹਨਾਂ ਨੂੰ ਵੀ ਅਸੀਂ ਤੇ ਕਹਾਂਗੇ ਕਿ ਤੁਸੀਂ ਵੀ ਆਓ ਸਾਡੇ ਨਾਲ, ਆਪਾਂ ਸਾਡੇ ਨਾਲ ਰਲ ਮਿਲ ਕੇ ਪੰਜਾਬ ਨੂੰ, ਆਪਣੀ ਨੌਜਵਾਨੀ ਨੂੰ, ਪੰਥ ਨੂੰ ਬਚਾਈਏ।
ਸਕਦੀ ਤਾਂ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਹਾਈ ਕੋਰਟ ਨੇ ਕਿਉਂ ਨਹੀਂ ਪੈਰੋਲ ਦਿੱਤੀ ਜੀ?
ਇਹ ਮੇਰਾ ਖਿਆਲ ਹੈ ਕਿ ਇਹ ਮਾਮਲਾ ਜੇ ਹਾਈ ਕੋਰਟ 'ਚ ਪੈਂਡਿੰਗ ਆ, ਉਹਦੇ ਤੇ ਸੁਣਵਾਈ ਹੁਣ ਪਤਾ ਨਹੀਂ ਕਿੰਨੀ ਤਰੀਕ ਹੈ, ਮੈਨੂੰ ਯਾਦ ਨਹੀਂ ਕਿ ਸਾਡੇ ਉਹ ਲੀਗਲ ਪੈਨਲ ਦੱਸ ਸਕਦਾ। ਤੇ ਦੂਸਰਾ ਮੇਰਾ ਖਿਆਲ ਹੈ ਕਿ ਇਹ ਜੋ ਰਸ਼ੀਦ ਨੂੰ ਦਿੱਤੀ ਗਈ ਹੈ, ਉਹਦਾ ਵੀ ਅਸੀਂ ਸਵਾਗਤ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹਨੂੰ ਫੁੱਲ ਟਾਈਮ ਲਈ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਇਹ ਨਹੀਂ ਕਿ 2 ਦਿਨ ਦੀ ਉਹਨਾਂ ਨੂੰ ਦੇ ਦਿਓ ਤੇ ਉਹਨਾਂ ਤੇ ਵੀ ਉਹ ਵੀ ਪਾਬੰਦੀਆਂ ਐਡ ਕਰ ਦਿਓ ਕਿ ਉਹ ਮੀਡੀਆ ਨੂੰ ਨਹੀਂ ਮਿਲ ਸਕਦੇ ਜਾਂ ਆਮ ਜਨਤਾ ਨੂੰ ਨਹੀਂ ਮਿਲ ਸਕਦੇ। ਇਹ ਚੀਜ਼ਾਂ ਜਿਹੜੀਆਂ ਮੇਰੇ ਖਿਆਲ ਨਹੀਂ ਹੋਣੀਆਂ ਚਾਹੀਦੀਆਂ। ਦੂਸਰਾ, ਅਸੀਂ ਤੇ ਕਹਿੰਦੇ ਹਾਂ ਕਿ ਉਹ ਲੋਕਾਂ ਨੇ ਉਹਨਾਂ ਨੂੰ ਐਡੇ ਮਾਰਜਨ ਨਾਲ, ਐਡੀ ਬਹੁਤਾਤ ਵੋਟਾਂ ਪਾ ਕੇ ਚੁਣਿਆ ਤੇ ਉਹ ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ। ਇਸੇ ਬੇਸ ਤੇ ਅਸੀਂ ਅੰਮ੍ਰਿਤਪਾਲ ਦੇ ਵੀ ਜਿਹੜੇ ਬਹੁਤ, ਜਿਹੜੇ ਉਹਨਾਂ ਦੇ ਹਲਕੇ ਦੇ ਲੋਕ ਬੜੇ ਚਾਹਵਾਨ ਹੈ ਕਿ ਉਹ ਜਲਦੀ ਤੋਂ ਜਲਦੀ ਇੱਥੇ ਆਉਣ ਤੇ ਸਾਡੇ ਜੋ ਵੀ ਮਸਲੇ ਜਿਨ੍ਹਾਂ ਵਾਸਤੇ ਅਸੀਂ ਉਹਨਾਂ ਨੂੰ ਚੁਣਿਆ ਉਹ ਹੱਲ ਕਰਨ। ਇਸ ਕਰਕੇ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਫੈਸਲਿਆਂ ਤੇ ਦੁਬਾਰਾ ਗੌਰ ਕਰਕੇ ਉਹਨਾਂ ਨਾਲ ਬੇਇਨਸਾਫੀ ਜੋ ਤੁਸੀਂ ਕਰ ਰਹੇ ਜੋ ਤੇ ਉਹ ਇੱਕ ਲੋਕਤੰਤਰ ਦਾ ਘਾਣ ਕਰ ਰਹੇ ਹੋ, ਉਹ ਤੋਂ ਤੁਸੀਂ ਬਾਜ਼ ਆਓ ਤੇ ਤੁਸੀਂ ਉਹਨਾਂ ਨੂੰ ਆਪਣੇ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿਓ। ਸਾਰਾ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ ਜੀ। ਪਹਿਲੀ ਗੱਲ ਤੇ ਪਹਿਲਾਂ ਨਹੀਂ ਐਨਐਸਏ ਕੋਈ ਬਣਦੀ, ਫਿਰ ਡਬਲ ਐਨਐਸਏ ਲਾਉਣੀ, ਫਿਰ ਕਈ ਹੋਰ ਢੰਗ ਤਰੀਕੇ ਵਰਤ ਕੇ। ਮੇਰਾ ਖਿਆਲ ਹੈ ਕਿ ਜੋ ਸਰਕਾਰ ਹੈ ਉਹ ਕਾਫੀ ਬੌਖਲਾਹਟ 'ਚ ਆ ਕਿ ਉਹਨਾਂ ਨੂੰ ਜੋ ਆ ਲੋਕ ਸਭਾ ਇਲੈਕਸ਼ਨ ਹੋਈ, ਉਹ ਤੋਂ ਉਹਨਾਂ ਨੂੰ ਇੱਕ ਅੰਦਾਜ਼ਾ ਹੋ ਗਿਆ ਕਿ ਲੋਕ ਉਹਨਾਂ ਨੂੰ ਬਹੁਤ ਚਾਹੁੰਦੇ ਆ ਤੇ ਇਸੇ ਕਰਕੇ ਸ਼ਾਇਦ ਉਹ ਬਾਹਰ ਆਉਣਗੇ ਤੇ ਸਾਡੀ ਸਰਕਾਰ ਨੂੰ ਖਤਰਾ ਹੋ ਸਕਦਾ, ਸਾਡੀਆਂ ਕੁਰਸੀਆਂ ਨੂੰ। ਇਸ ਕਰਕੇ ਉਹਨਾਂ ਨੂੰ ਵੱਧ ਤੋਂ ਵੱਧ ਸਮਾਂ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜੀ ਮੇਰਾ ਖਿਆਲ ਹੈ ਕਿ ਜਿਹੜਾ ਇੱਦਾਂ ਦੇ ਲਾਰੇ ਲੱਪੇ ਲਾ ਕੇ, ਲੋਕਾਂ ਨੂੰ ਝੂਠੇ ਲਾਰੇ ਲਾ ਕੇ ਜਾਂ ਇਹੋ ਜਿਹੀਆਂ ਚੀਜ਼ਾਂ, ਡਿਕਟੇਟਰਸ਼ਿਪ ਨਾਲ ਤੁਸੀਂ ਇਹੋ ਜਿਹੇ ਲੰਮਾ ਸਮਾਂ ਰਾਜ ਨਹੀਂ ਕਰ ਸਕਦੇ। ਇਹ ਚੀਜ਼ ਹੈ ਕਿ ਉਹਨਾਂ ਨੇ ਕਿਹਾ ਕਿ ਦਿੱਲੀ ਮਾਡਲ ਇੱਕ ਬਹੁਤ ਦੁਨੀਆ 'ਚ ਬੜਾ ਵੱਡਾ ਪ੍ਰਚਾਰ ਕੀਤਾ ਗਿਆ, ਪੰਜਾਬ ਦੇ ਲੋਕ ਵੀ ਉਹਦੇ ਝਾਂਸੇ 'ਚ ਆ ਗਏ। ਤੇ ਹੁਣ ਦੇਖੋ ਕਿ ਦਿੱਲੀ ਦੇ ਲੋਕਾਂ ਨੇ ਵੀ ਉਸ ਮਾਡਲ ਨੂੰ ਨਕਾਰ ਦਿੱਤਾ ਤੇ ਪੰਜਾਬ ਦੇ ਲੋਕ ਤੇ ਪਹਿਲਾਂ ਹੀ ਆ 2 ਸਾਲਾਂ 'ਚ ਬਹੁਤ ਵੱਡੇ ਦੁਖੀ ਹੋ ਚੁੱਕੇ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਦਾ ਜਿਹੜਾ ਕਿ ਅੰਤ ਸਮਾਂ ਨੇੜੇ ਹੀ ਹੈ ਤੇ ਇਹ ਉਹਨਾਂ ਨੂੰ ਹੁਣ ਆਪਣੇ ਜੋ ਕੀਤੇ ਆ ਜੋ ਵੀ ਜ਼ੁਲਮ ਪੰਜਾਬ ਦੇ ਲੋਕਾਂ ਨਾਲ ਕਰ ਰਹੇ ਆ, ਪੰਜਾਬ ਨੂੰ ਲੁੱਟ ਰਹੇ ਆ, ਕੁੱਟ ਰਹੇ ਆ, ਹੁਣ ਲੋਕ ਮੇਰੇ ਖਿਆਲ ਜ਼ਿਆਦਾ ਟਾਈਮ ਬਰਦਾਸ਼ਤ ਨਹੀਂ ਕਰਨਗੇ। ਇੱਥੋਂ ਵੀ ਇਹਨਾਂ ਦਾ ਬੋਰੀ ਬਿਸਤਰਾ ਜਲਦੀ ਜੋੜੋ।
ਸਿਮਰਨਜੀਤ ਸਿੰਘ ਮਾਨ ਨਾਲ ਕੋਈ ਤਾਲਮੇਲ ਦੀ ਸੰਭਾਵਨਾ?
ਨਹੀਂ, ਅਸੀਂ ਸਾਡੇ ਜਿਹੜੀਆਂ ਵੀ ਪੰਜਾਬ ਲਈ, ਪੰਥ ਲਈ ਲੜਨ ਵਾਲੀਆਂ ਸਾਰੀਆਂ ਸ਼ਖਸੀਅਤਾਂ, ਸਾਡਾ ਕਿਸੇ ਨਾਲ ਵਿਰੋਧ ਨਹੀਂ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਉਹਨਾਂ ਦੇ ਸਹਿਯੋਗ ਨਾਲ ਸਾਰਿਆਂ ਨੂੰ ਇੱਕ ਇਕੱਠੇ ਕਰਕੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਜੋ ਉਹ ਚਾਹੁਣਗੇ।
ਬਹੁਤ।